ਦੋਸਤੋ, ਇੱਕ ਮੈਂ ਤੁਹਾਨੂੰ ਇਸੇ ਵੇਲੇ ਦੀ ਰਿਪੋਰਟ ਦੇਣ ਲੱਗਿਆ ਜੀ। ਸਾਨੂੰ ਤਕਰੀਬਨ ਦਸ ਪੰਦਰਾਂ ਮਿੰਟ ਹੋਏ ਆ ਹਲੇ ਗੱਲਬਾਤ ਕਰਦਿਆਂ ਨੂੰ, ਠੀਕ ਹੈ ਜੀ। ਦਸ ਪੰਦਰਾਂ ਮਿੰਟ ਹੋਏ ਆ ਸਾਨੂੰ ਗੱਲਬਾਤ ਕਰਦੇ ਨੇ। ਦਸ ਪੰਦਰਾਂ ਮਿੰਟਾਂ ਦੇ ਵਿੱਚ ਆ ਬਾਈ ਨੇ ਚੈੱਕ ਕੀਤੀ ਆ, ਕਹਿੰਦੇ ਚਾਰ ਯੂਨਿਟਾਂ ਵਧ ਗਈਆਂ। ਬਾਈ, ਕਿੰਨੀਆਂ ਯੂਨਿਟਾਂ ਵਧੀਆਂ ਹੁਣ?
ਚਾਰ ਯੂਨਿਟਾਂ ਵੱਧ ਗਈ ਜੀ ਮੌਕੇ ਦੇ ਆਊਟਪੁੱਟ ਕੱਢਣ ਦੇ ਵੀ।
ਤੇ ਪਿੱਛੋਂ ਲਾਈਟਾਂ ਵੀ ਬੰਦ ਸਾਰੀਆਂ?
ਨਹੀਂ ਨਹੀਂ, ਆਊਟਪੁੱਟ ਹੀ ਕੱਢਦੀ ਆਪਣੇ ਮੀਟਰ ਦੀ ਸਰ।
ਅੱਛਾ, ਠੀਕ ਹੈ ਜੀ।
ਹਾਂਜੀ, ਅੱਗੇ ਲਾਈਟ ਕਰਕੇ ਸਪਲਾਈ ਆਪਣੇ ਬੰਦ ਕਰ ਦੀ, ਫਿਰ ਵੀ ਚੱਲੀ ਜਾਂਦਾ ਮੀਟਰ।
ਸੋ ਦੋਸਤੋ, ਆਹ ਦੇਖੋ ਤੁਸੀਂ ਇਹ ਸਮਾਰਟ ਮੀਟਰਾਂ ਦੀ ਕਾਰਗੁਜ਼ਾਰੀ। ਆ ਦੇਖੋ, ਆਊਟਪੁੱਟ ਸਾਰੀ ਕੱਢ ਦਿੱਤੀ ਇਹਨਾਂ ਨੇ, ਠੀਕ ਹੈ। ਇਹ ਆਊਟਪੁੱਟ ਕੱਢਣ ਦੇ ਬਾਵਜੂਦ ਵੀ ਆ ਦੇਖੋ ਮੀਟਰ ਕਿੰਨਾ ਤੇਜ਼ ਚੱਲ ਰਿਹਾ ਅਤੇ ਇਹ ਚਾਰ ਯੂਨਿਟਾਂ ਸਾਡੇ ਦਸ ਕੁ ਮਿੰਟ ਦੀ ਗੱਲਬਾਤ ਕਰਦਿਆਂ ਕਰਦਿਆਂ ਇਹ ਹੋ ਗਈਆਂ ਜੀ। ਤੇ ਤੁਸੀਂ ਹਿਸਾਬ ਲਾ ਲਓ ਚੌਵੀ ਘੰਟੇ ਦੇ ਵਿੱਚ ਕਿੰਨੀਆਂ ਯੂਨਿਟਾਂ ਵਧਣਗੀਆਂ। ਜੇਕਰ ਕਿਸੇ ਗਰੀਬ ਨੂੰ ਇਹ ਬਿੱਲ ਦੇਣਾ ਪੈ ਜਾਵੇ, ਉਹਦਾ ਤਾਂ ਘਰ ਸਾਰਾ ਵਿਕ ਜੂਗਾ ਜੀ, ਉਹਦੇ ਸਾਰੇ ਘਰ ਮਕਾਨ ਵਿਕ ਜਾਣਗੇ, ਜੇਕਰ ਇਹ ਇਸੇ ਤਰ੍ਹਾਂ ਹੀ ਮੀਟਰ ਦੇ ਹਿਸਾਬ ਨਾਲ ਇਹਨਾਂ ਨੂੰ ਬਿੱਲ ਦੇਣਾ ਪੈ ਜਾਵੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਇਹ ਸਮਾਰਟ ਮੀਟਰ ਹੈ, ਇਹ ਸਾਨੂੰ ਕਿਸੇ ਨਾ ਕਿਸੇ ਦਿਨ ਕੰਗਾਲ ਕਰਕੇ ਰੱਖ ਦੇਣਗੇ। ਸੋ ਸ਼ੁਕਰੀਆ, ਮਿਹਰਬਾਨੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ। ਤੁਸੀਂ ਜੁੜੇ ਹੋ Desh Duniya ਚੈਨਲ ਅਤੇ ਅਖਬਾਰ ਦੇ ਨਾਲ। ਸੋ ਅਕਸਰ ਹੀ ਚਿੱਪ ਵਾਲੇ ਸਮਾਰਟ ਮੀਟਰਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਅਤੇ ਬਿਜਲੀ ਬੋਰਡ ਅਧਿਕਾਰੀਆਂ ਵੱਲੋਂ ਧਰਨਾ ਲਾਇਆ ਜਾਂਦਾ ਹੈ। ਚਿੱਪ ਵਾਲੇ ਮੀਟਰ ਜਿਹੜੇ ਲੱਗ ਚੁੱਕੇ ਆ ਤੇ ਉਹਨਾਂ ਦੇ ਜਿਹੜੇ ਗਲਤ ਨਤੀਜੇ ਆ, ਜਿਨ੍ਹਾਂ ਬਾਰੇ ਸਾਨੂੰ ਜਾਗਰੂਕ ਕਰਾਇਆ ਜਾਂਦਾ ਕਿ ਇਹ ਚਿੱਪ ਵਾਲੇ ਮੀਟਰਾਂ ਦੀ ਥਾਂ ਤੇ ਪੁਰਾਣੇ ਮੀਟਰ ਹੋਣੇ ਚਾਹੀਦੇ ਆ। ਸੋ ਉਹਦੀ ਵਜ੍ਹਾ ਉਹਨੂੰ ਤਾਂ ਉਹਦਾ ਸਬੂਤ ਤੁਹਾਨੂੰ ਇੱਕ ਪ੍ਰਤੱਖ ਦਿਖਾਉਣ ਲੱਗਿਆ ਜੀ। ਅਸੀਂ ਖੜੇ ਆ ਜੀ ਜਗੀਰਪੁਰ ਰੋਡ, ਕੱਕਾ ਧੋਲਾ ਰੋਡ ਤੇ ਇੱਕ ਕਲੋਨੀ ਪੈਂਦੀ ਆ, ਉੱਥੋਂ ਦੇ ਕ੍ਰਿਸ਼ਨਪਾਲ ਜੀ ਹਨ, ਜਿਨ੍ਹਾਂ ਦੇ ਘਰ ਤਿੰਨ ਚਾਰ ਮਹੀਨਿਆਂ ਤੋਂ ਇਹ ਮੀਟਰ ਲੱਗਿਆ ਹੋਇਆ ਅਤੇ ਇਸ ਮੀਟਰ ਦੀ ਪਹਿਲਾਂ ਤਾਂ ਯੂਨਿਟਾਂ ਠੀਕ ਸੀ, ਆ ਥੋੜੇ ਜਿਹੇ ਦਿਨਾਂ ਤੋਂ ਇਹਦੇ ਜਿਹੜੀ ਮੀਟਰ ਦੀ ਆ ਤੁਸੀਂ ਦੇਖੋ ਰੀਡਿੰਗ ਕਿੰਨੀ ਤੇਜ਼ ਚੱਲ ਰਹੀ ਹੈ ਜੀ। ਆ ਮੈਂ ਬਾਈ ਨੂੰ ਕਹਾਂ, ਆ ਦੇਖੋ ਜੀ, ਇਹ ਪ੍ਰਤੱਖ ਸਬੂਤ ਹੈ ਜੀ। ਜੇ ਕੋਈ ਆਮ ਬੰਦਾ ਜਿਹਦੇ ਪਰ ਭਾਰੀ ਲੋਡ ਪੈ ਜਾਵੇ, ਇਹ ਮੀਟਰ ਦਾ ਬਿੱਲ ਜੇ ਯੂਨਿਟਾਂ ਦੇ ਹਿਸਾਬ ਨਾਲ ਦੇਖੀਏ ਤਾਂ ਵੀਹ ਪੱਚੀ ਹਜ਼ਾਰ ਵੀ ਆ ਸਕਦਾ ਹੈ, ਜੇਕਰ ਇਹਦਾ ਹੱਲ ਨਾ ਕੀਤਾ ਜਾਵੇ। ਸੋ ਜੇ ਮੈਂ ਕੱਲ ਦੀ ਗੱਲ ਕਰਾਂ, ਕੱਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਆਗੂ ਸੂਬਾ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਗਿੱਲ ਅਤੇ ਸਮੂਹ ਕਿਸਾਨ ਜਥੇਬੰਦੀਆਂ ਉਹਨਾਂ ਦੇ ਘਰ ਦੇ ਵਿੱਚ ਇਸੇ ਮੁੱਦੇ ਨੂੰ ਲੈ ਕੇ ਕਿ ਜਿਹੜੇ ਸਮਾਰਟ ਮੀਟਰ ਲੱਗ ਰਹੇ ਆ, ਜਿਨ੍ਹਾਂ ਦੇ ਨਾਲ ਆਮ ਗਰੀਬਾਂ ਦੀਆਂ ਪਰਿਵਾਰਾਂ ਦੀਆਂ, ਆਮ ਜਿਹੜੇ ਛੋਟੇ ਕਾਰੋਬਾਰੀ ਹੈਗੇ ਆ, ਉਹਨਾਂ ਦੀ ਲੁੱਟ ਖਸੁੱਟ ਕਿਵੇਂ ਹੋਵੇਗੀ। ਤੁਸੀਂ ਕੱਲ ਦੀ ਵੀਡੀਓ ਦੇਖੀ ਵੀ ਹੋਵੇਗੀ, ਉਹਦੇ ਵਿੱਚ ਹਰ ਵਰਗ ਦੇ ਲੋਕਾਂ ਨੇ ਆਪੋ ਆਪਣੇ ਦੁੱਖ ਜ਼ਾਹਰ ਕੀਤੇ ਆ ਅਤੇ ਇਹਨਾਂ ਇਹਨਾਂ ਸਮਾਰਟ ਮੀਟਰਾਂ ਬਾਰੇ ਆਪ ਜੀ ਨੂੰ ਜਾਗਰੂਕ ਕਰਾਇਆ ਗਿਆ। ਸੋ ਅੱਜ ਮੇਰੇ ਨਾਲ ਇਸ ਘਰ ਦੇ ਮਾਲਕ ਕ੍ਰਿਸ਼ਨਪਾਲ ਜੀ ਖੜੇ ਹਨ। ਸੋ ਇਹਨਾਂ ਨੂੰ ਇਹ ਕੀ ਪ੍ਰੋਬਲਮ ਸੀਗੀ ਅਤੇ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਮੀਟਰ ਲਵਾਏ ਨੂੰ, ਗੱਲਬਾਤ ਕਰ ਰਹੇ। ਹਾਂਜੀ ਬਾਈ, ਨਮਸਕਾਰ ਜੀ।
नमस्कार नमस्कार।
ਇਹ ਜੋ ਮੀਟਰ ਲਈ ਆਪਨੇ ਬਿਜਲੀ ਵਾਲਿਆਂ ਨੂੰ ਅੱਜ ਬੁਲਾਇਆ ਇੱਥੇ, ਆਪਣੀ ਸਮੱਸਿਆ ਦੱਸੀ ਹੈ, ਕੀ ਕਹੋਗੇ?
समस्या का ये मीटर जैसे घर की लाइट काट देते फिर भी बिलिंग करता रहता है। जैसे यूनिट एक मिनट में कम से कम दो तीन यूनिट बन जाते हैं, जबकि कोई घर में लाइट नहीं, कुछ नहीं, एमसी गिरा रखी है घर की, बाहर से बिल्कुल अंदर से बाहर बंद बिल्कुल है, फिर भी बिलिंग कर रहा है बराबर मीटर। ये दिक्कत है, इसलिए मैं गया था बिजली दफ्तर, वहाँ से कुछ कर्मचारियों को बुला के लाया, उनको दिखाया, मैं लाइव देख लो आप, नहीं तो फिर हम तो लुट ही जाएंगे फिर।
ते ये जो आपके अ, ऐसे बिलिंग कर रहे हैं ना, मतलब ये इसकी जो यूनिट है काफी तेज फास्ट जा रही है, आपके अंदर कोई फ्रिज, कोई कूलर, कोई ऐसी कोई चीज चल रही है कि वैसी ऐसे ही है?
कुछ नहीं चल रहा है, बिल्कुल लाइट कटी हुई है घर की, कोई चीज़ नहीं चल रही है। यही एक बल्ब भी चल रहा है, वो भी बंद है, कोई चीज़ नहीं चल रही है।
हम्म।
ऐसे समझो सारा कुछ बंद है हमारा, कुछ नहीं चल रहा है इसमें।
ठीक है। जिस जिस दिन आपका जो मीटर लगा है, इसके अगल बगल में आपके घर के और मीटर भी ऐसे लगे हुए हैं?
हाँ जी, और भी लगे हुए हैं, लेकिन हमारा ज़्यादा कर रहा है ये, सबसे ज़्यादा हमारा ही हो रहा है और किसी का इतना नहीं है जितना हमारा है।
ठीक ਠੀਕ ਹੈ ਜੀ। ਸੋ ਸਾਡੇ ਨਾਲ ਅ, ਮਿਹਰਬਾਨ ਤੋਂ ਬਿਜਲੀ ਦੇ ਨੇ ਮੁੰਡੇ ਇੱਥੇ ਜੀ, ਮਹਿਕਮੇ ਦੇ ਆ ਜੀ, ਉਹਨਾਂ ਨੇ ਆ ਕੇ ਇੱਥੇ ਮੀਟਰ ਚੈੱਕ ਕੀਤਾ, ਕੀ ਸਮੱਸਿਆ, ਇਹਨਾਂ ਕੋਲੋਂ ਜਾਣਕਾਰੀ ਲੈਣੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਭਾਜੀ, ਜਿਹੜਾ ਮੀਟਰ ਦੀ ਪ੍ਰੋਬਲਮ ਤੁਹਾਡੇ ਆਪਣੇ ਦਫ਼ਤਰ ਵਿੱਚ ਲੈ ਕੇ ਆਏ ਸੀ ਇਹ ਕ੍ਰਿਸ਼ਨਪਾਲ ਜੀ?
ਹਾਂਜੀ ਹਾਂਜੀ, ਐਪਲੀਕੇਸ਼ਨ ਲੈ ਕੇ ਆਏ।
ਹਾਂਜੀ, ਐਪਲੀਕੇਸ਼ਨ ਲੈ ਕੇ ਆਏ, ਉਹਦੇ ਆਧਾਰ ਤੇ ਅਤੇ ਮੀਟਰ ਦੇ ਵਿੱਚ ਕੀ ਫਰਕ ਆ, ਅ, ਇਹਨਾਂ ਬਾਰੇ ਜਾਣਕਾਰੀ ਦਿਓ। ਜਿਹੜੇ ਸਾਡੀ ਪਬਲਿਕ ਦੇਖ ਰਹੀ ਹੈ, ਉਹਨਾਂ ਨੂੰ ਵੀ ਜਾਗਰੂਕ ਕਰਿਓ ਵੀ ਇਹੋ ਜਿਹੇ ਮੀਟਰ ਅ, ਜਿਹੜੇ ਹੁਣ ਲੱਗੇ ਆ, ਇਹ ਵਧੀਆ ਜਾਂ ਪਹਿਲਾਂ ਸੀ, ਇਹਦੇ ਬਾਰੇ ਕੋਈ ਦੱਸਿਓ ਜੀ। ਇਹ ਇਹਨਾਂ ਦੀ ਪ੍ਰੋਬਲਮ ਕੀ ਹੈ ਜੀ ਪਹਿਲਾਂ?
ਸਰ, ਇਹ ਹਮਾਰੇ ਪਾਸ ਆਏ ਸੀ ਦੋ ਢਾਈ ਵਜੇ ਐਪਲੀਕੇਸ਼ਨ ਲੈ ਕੇ। ਅਸੀਂ ਹੁਣ ਮੌਕੇ ਤੇ ਆਏ ਆ, ਅਸੀਂ ਇਹਦੀ ਫਿਰ ਆ ਕੇ ਦੇਖਿਆ, ਆਊਟਪੁੱਟ ਇਹਦੀ ਕੱਢੀ ਹੈ, ਫਿਰ ਵੀ ਮੀਟਰ ਚਲੇ ਜਾਂਦਾ ਹੈ। ਅਸੀਂ ਇਹਦੀ ਹੁਣ ਵੀਡੀਓ ਵੀ ਬਣਾ ਲਈ ਹੈ ਤੇ ਜੇ ਸਾਹਿਬ ਨੂੰ ਨੋਟਿਸ ਵੀ ਦਿੱਤਾ ਹੋਇਆ ਹੈ ਤੇ ਹੁਣ ਇਹਦੀ ਮੌਕੇ ਤੇ ਆਪਾਂ ਜੇ ਸਾਹਿਬ ਕੋਲ ਰਿਪੋਰਟ ਵੀ ਕਟਾਵਾਂਗੇ, ਇਹਦੀ ਆਪਾਂ ਬਣਦੀ ਕਾਰਵਾਈ ਕਰਾਵਾਂਗੇ।
ਹਾਂਜੀ ਦੋਸਤੋ, ਇੱਕ ਮੈਂ ਤੁਹਾਨੂੰ ਇਸੇ ਵੇਲੇ ਦੀ ਰਿਪੋਰਟ ਦੇਣ ਲੱਗਿਆ ਜੀ। ਸਾਨੂੰ ਤਕਰੀਬਨ ਦਸ ਪੰਦਰਾਂ ਮਿੰਟ ਹੋਏ ਆ ਹਲੇ ਗੱਲਬਾਤ ਕਰਦਿਆਂ ਨੂੰ, ਠੀਕ ਹੈ ਜੀ, ਦਸ ਪੰਦਰਾਂ ਮਿੰਟ ਹੋਏ ਆ ਸਾਨੂੰ ਗੱਲਬਾਤ ਕਰਦੇ ਨੇ। ਦਸ ਪੰਦਰਾਂ ਮਿੰਟਾਂ ਦੇ ਵਿੱਚ ਆ ਬਾਈ ਨੇ ਚੈੱਕ ਕੀਤੀ ਆ, ਕਹਿੰਦੇ ਚਾਰ ਯੂਨਿਟਾਂ ਵਧ ਗਈਆਂ। ਬਾਈ, ਕਿੰਨੀਆਂ ਯੂਨਿਟਾਂ ਵਧੀਆਂ ਹੁਣ?
ਚਾਰ ਯੂਨਿਟਾਂ ਵੱਧ ਗਈ ਜੀ ਮੌਕੇ ਤੇ ਆਊਟਪੁੱਟ ਕੱਢਣ ਦੇ ਵੀ।
ਤੇ ਪਿੱਛੋਂ ਲਾਈਟਾਂ ਵੀ ਬੰਦ ਸਾਰੀਆਂ?
ਨਹੀਂ ਨਹੀਂ, ਆਊਟਪੁੱਟ ਹੀ ਕੱਢਦੀ ਆਪਣੇ ਮੀਟਰ ਦੀ ਸਰ।
ਅੱਛਾ, ਠੀਕ ਹੈ ਜੀ।
ਹਾਂਜੀ, ਅੱਗੇ ਲਾਈਟ ਕਰਕੇ ਸਪਲਾਈ ਆਪਣੇ ਬੰਦ ਕਰ ਦੀ, ਫਿਰ ਵੀ ਚੱਲੀ ਜਾਂਦਾ ਮੀਟਰ।
ਸੋ ਦੋਸਤੋ, ਆ ਦੇਖੋ ਤੁਸੀਂ ਇਹ ਸਮਾਰਟ ਮੀਟਰਾਂ ਦੀ ਕਾਰਗੁਜ਼ਾਰੀ। ਆ ਦੇਖੋ, ਆਊਟਪੁੱਟ ਸਾਰੀ ਕੱਢ ਦਿੱਤੀ ਇਹਨਾਂ ਨੇ, ਠੀਕ ਹੈ। ਇਹ ਆਊਟਪੁੱਟ ਕੱਢਣ ਦੇ ਬਾਵਜੂਦ ਵੀ ਆ ਦੇਖੋ ਮੀਟਰ ਕਿੰਨਾ ਤੇਜ਼ ਚੱਲ ਰਿਹਾ ਅਤੇ ਇਹ ਚਾਰ ਯੂਨਿਟਾਂ ਸਾਡੇ ਦਸ ਕੁ ਮਿੰਟ ਦੀ ਗੱਲਬਾਤ ਕਰਦਿਆਂ ਕਰਦਿਆਂ ਇਹ ਹੋ ਗਈਆਂ ਜੀ। ਤੇ ਤੁਸੀਂ ਹਿਸਾਬ ਲਾ ਲਓ ਚੌਵੀ ਘੰਟੇ ਦੇ ਵਿੱਚ ਕਿੰਨੀਆਂ ਯੂਨਿਟਾਂ ਵਧਣਗੀਆਂ। ਜੇਕਰ ਕਿਸੇ ਗਰੀਬ ਨੂੰ ਇਹ ਬਿੱਲ ਦੇਣਾ ਪੈ ਜਾਵੇ, ਉਹਦਾ ਤਾਂ ਘਰ ਸਾਰਾ ਵਿਕ ਜੂਗਾ ਜੀ, ਉਹਦੇ ਸਾਰੇ ਘਰ ਮਕਾਨ ਵਿਕ ਜਾਣਗੇ, ਜੇਕਰ ਇਹ ਇਸੇ ਤਰ੍ਹਾਂ ਹੀ ਮੀਟਰ ਦੇ ਹਿਸਾਬ ਨਾਲ ਇਹਨਾਂ ਨੂੰ ਬਿੱਲ ਦੇਣਾ ਪੈ ਜਾਵੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਅਤੇ ਇਹ ਆਮ ਲੋਕਾਂ ਦੇ ਵਿੱਚ ਗੱਲਬਾਤ ਪਹੁੰਚਾ ਦਿਓ ਕਿ ਜਿਹੜੇ ਸਮਾਰਟ ਮੀਟਰ ਹੈ, ਇਹ ਸਾਨੂੰ ਕਿਸੇ ਨਾ ਕਿਸੇ ਦਿਨ ਕੰਗਾਲ ਕਰਕੇ ਰੱਖ ਦੇਣਗੇ। ਸੋ ਸ਼ੁਕਰੀਆ, ਮਿਹਰਬਾਨੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।